ਦਲਜੀਤ, ਦਲਜੀਤ, ਓਏ ਆ ਕੀ ਕਰਾ ਲਿਆ ਵਾ?
ਕੁਛ ਨਹੀਂ, ਉਹ ਮੇਰਾ ਪੈਰ ਤਿਲਕ ਗਿਆ ਸੀ।
ਪੈਰ ਤਿਲਕ ਗਿਆ ਸੀ?
ਮੈਂ ਪਾਣੀ ਲੈਣ ਗਈ।
ਪੈਰ ਤਿਲਕ ਇੰਨੀ ਸੱਟ ਲੱਗਦੀ ਆ?
ਮੈਨੂੰ ਪਤਾ ਨਹੀਂ ਲੱਗਾ, ਮੈਂ ਇੱਕਦਮ ਡਿੱਗ ਗਈ, ਮੇਰਾ ਹੀ ਭਾਰ ਪੈ ਗਿਆ ਉੱਤੇ।
ਪੁੱਛਦੇ ਨੇ ਕਿ ਠੀਕ ਵਾ ਬਾਂਹ? ਵਿਖਾ ਲਈ ਕਿਸੇ ਨੂੰ ਕਿ ਨਹੀਂ?
ਵਿਖਾਲ ਕੇ ਸੈਰਸ ਗਿਆ ਸੀ ਮੇਰੇ ਨਾਲ।
ਕਿੱਥੇ ਗਏ ਸੀ?
ਔਰ ਸ਼ਹਿਰ ਗਏ ਸੀ, ਦਵਾਈ ਲੈ ਕੇ ਆਏ।
ਤੇ ਕੀ ਆਂਦਾ ਡਾਕਟਰ, ਠੀਕ ਹੀ ਆ? ਮਾਸ ਮੂਸ ਪਾਟਾ, ਕੀ ਹੋਇਆ ਵਾ?
ਫ੍ਰੈਕਚਰ ਹੋ ਗਈ ਆ।
ਪੁੱਛਦੇ ਨੇ ਕਿੱਥੋਂ ਤਿਲਕੀ, ਕਿੱਥੋਂ ਤੂੰ?
ਇੱਥੇ ਹੀ ਬਸ ਪਾਣੀ ਲੈਣ ਗਈ ਸੀ।
ਯਾਰ, ਗੱਲ ਮੈਨੂੰ ਹੋਰ ਲੱਗਦੀ ਆ ਕੋਈ।
ਨਹੀਂ ਨਹੀਂ, ਗੱਲ ਕਿਉਂ ਹੋਰ ਹੋਣੀ, ਦੱਸ।
ਜ਼ਿਆਦਾ ਮੈਨੂੰ ਕੰਮ ਲੱਗਦਾ ਵਾ, ਫ੍ਰੈਕਚਰ ਦਾ ਇਕੱਲਾ ਨਹੀਂਗਾ।
ਆਹੋ, ਥੋੜੀ ਲੱਗ ਗਈ ਸੱਟ, ਕੋਈ ਗੱਲ ਨਹੀਂ, ਆਪੇ ਠੀਕ ਹੋ ਜਾਣੀ।
ਤੂੰ ਵੀ ਧਿਆਨ ਨਾਲ ਨਹੀਂ ਕੰਮ ਕਰਿਆ ਕਰ ਤੂੰ।
ਮੈਨੂੰ ਪਤਾ ਹੀ ਨਹੀਂ ਲੱਗਾ ਗੁਸ਼ਰਨ। ਚੱਲ ਤੁਸੀਂ ਬੈਠੋ, ਮੈਂ ਪਾਣੀ
ਉਹ ਨਹੀਂ ਨਹੀਂ, ਬਹਿ ਜਾ ਤੂੰ, ਮੈਂ ਆਪੇ ਲਿਆਉਣਾ, ਬਹਿ ਤੂੰ। ਆ ਚੰਗਾ ਈ, ਤੂੰ ਮੈਨੂੰ ਫੋਨ ਕਰਕੇ ਦੱਸ ਦਿੰਦੀ ਯਾਰ।
ਚੱਲ ਮੈਨੂੰ ਪਤਾ ਤੁਸੀਂ ਕੰਮ ਤੇ ਗਏ, ਮੈਂ ਕਿਹਾ ਕੀ ਤੰਗ ਕਰਨੀ ਤੁਹਾਨੂੰ।
ਚੱਲ ਮੈਂ ਕੋਈ ਨਾ ਪਾਣੀ ਪੀਣਾ, ਬਹਿ ਤੂੰ।
ਹਾਏ, ਮੈਂ ਗੁਸ਼ਨ ਨੂੰ ਦੱਸਿਆ ਤਾਂ ਨਹੀਂ ਹੈਗਾ, ਕਿਤੇ ਭੂਆ ਹੀ ਨਾ ਗੱਲ ਕਰ ਦੇਣ ਗੁਸ਼ਰਨ ਨਾਲ।
ਹਾਂ ਪੁੱਤ, ਕੀ ਹਾਲ ਈ ਹੁਣ ਤੇਰੀ ਬਾਂਹ ਦਾ?
ਠੀਕ ਆ ਭੂਆ ਜੀ।
ਮੈਂ ਤੇ ਚੰਗੀ ਉਹਦੀ ਲਾਹ ਕੇ ਆਈ ਆ, ਚੰਗੀ ਬੇਇੱਜ਼ਤੀ ਉਹਦੀ ਕਰਕੇ ਆਈ ਆਂ। ਮੈਂ ਤਾਂ ਜੋ ਮੂੰਹ ਆਇਆ ਮੈਂ ਸਭ ਕੁਝ ਕਿਹਾ। ਉਹਨਾਂ ਤੇ ਕਦੇ ਹੱਦ ਹੀ ਕਰ ਛੱਡੀ ਐ। ਐਦਾਂ ਵੀ ਕੋਈ ਕਰਦਾ ਵਾ? ਨਹੀਂ, ਐਦਾਂ ਵੀ ਕੋਈ ਕਰਦਾ ਵਾ? ਕਿਤੇ ਮਾਸਾ ਤਰਸ ਨਹੀਂ ਇਹਨੂੰ ਆਇਆ। ਇੰਨਾ ਕਿਤੇ ਰੱਬ ਭੁੱਲੀ ਆ। ਇੰਨਾ ਕਿਤੇ ਸੱਚੀ ਉਹ ਗੱਲ ਕਿਤੇ ਮੈਂ ਕਹਿੰਨੀ ਹਾਏ।
ਹੌਲੀ ਬੋਲੋ, ਗੁਸ਼ਨ ਨੇ ਸੁਣ ਲੈਣਾ ਜੇ ਮੈਂ ਗੁਸ਼ਨ ਨੂੰ ਦੱਸਿਆ।
ਕਿਉਂ, ਗੱਲ ਕਿਉਂ ਨਹੀਂ ਕੀਤੀ ਗੁਰਸ਼ਰਨ ਨਾਲ ਤੂੰ?
ਮੈਂ ਨਹੀਂ ਦੱਸਿਆ ਭੂਆ ਜੀ।
ਕਿਉਂ ਨਹੀਂ ਕੀਤੀ ਗੱਲ ਤੂੰ? ਉਹਨੂੰ ਪਤਾ ਨਹੀਂ ਲੱਗਣਾ?
ਉਹ ਕਹਿੰਦੇ ਕੀ ਹੋਇਆ? ਮੈਂ ਕਿਹਾ ਮੈਂ ਤਿਲਕ ਗਈ।
ਦੱਸ ਹੈ, ਹਾਏ ਨੀ ਧੰਨ ਤੇਰਾ ਜਿਗਰਾ, ਜਿਹੜਾ ਤੂੰ ਇੰਨਾ ਝੂਠ ਬੋਲ ਕੇ ਤੇ ਮੈਂ ਤਿਲਕ ਗਈ ਆ। ਇਹ ਮੈਨੂੰ ਦੱਸਣਾ ਸੀ ਨਾ, ਉਹਨੂੰ ਪਤਾ ਲੱਗੇ, ਮੈਂ ਦੱਸਣੀ, ਮੈਂ ਕਰਦੀ ਆ ਗੱਲ।
ਭੂਆ ਜੀ, ਐਵੇਂ ਫੇਰ ਲੜਾਈ।
ਕਿਉਂ ਲੜਾਈ ਹੁੰਦੀ ਤੇ ਹੋਵੇ ਲੜਾਈ, ਜਿਹੜੀ ਹੁਣ ਗੱਲ ਮੁੱਕਦੀ ਮੁਕਾਉਣੀ ਆ। ਇਹ ਥੋੜੀ ਗੱਲ ਵਾ।
ਉਹ ਵੀ ਬੋਲਣ ਲੱਗੇ ਫਿਰ ਦੀਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਨਾ ਫਿਕਰ ਕਰ, ਤੂੰ ਚਿੰਤਾ ਨਾ ਕਰ, ਮੈਂ ਸੰਭਾਲ ਲੂੰ ਸਾਰਾ ਕੁਛ। ਦੱਸਣਾ ਹੀ ਪੈਣਾ ਸਨੀ ਨੂੰ, ਕਿਉਂ ਨਹੀਂ ਦੱਸਣਾ ਮੈਂ? ਮੈਂ ਦੱਸੂਗੀ ਵੀ ਕੀ ਕੁਛ ਹੋਣ ਡਿਆ। ਵੇਖੀਂ ਹੁਣ ਇਹਨਾਂ ਦੀ ਕਿੱਦਾਂ ਭਵਾਂਟੜੀਆਂ ਭਵਾਉਣੀ ਆ ਮੈਂ। ਆ ਲੈਂਦੇ ਆ ਗੁਰਜਿੰਦਰ ਨੂੰ ਵੀ ਇਕੱਠਿਆਂ ਬਿਠਾਉਣ ਤੇ ਮਨਜਿੰਦਰ ਨੂੰ ਵੀ ਸੱਦਦੀ ਆ ਤੇ ਫੇਰ ਇਹਨਾਂ ਦੀ ਲੈਣੀ ਆ ਖਬਰ। ਇੱਥੋਂ ਤੱਕ ਕੰਮ ਪਹੁੰਚ ਗਿਆ ਵਾ, ਲੋਕਾਂ ਤੇ ਕਿਤੇ ਛਬੀਲਾਂ ਲਾਉਂਦੇ ਨੇ ਲੋਕੀ ਕਿਤੇ ਪਾਣੀ ਵਾਸਤੇ। ਆਏ ਤੇ ਬੋਟ ਜਿੰਨਾ ਬੱਚਾ, ਉਹਨਾਂ ਨੂੰ ਪਾਣੀ ਤੋਂ ਵੀ ਤਰਸਾਉਣ ਡਈ ਆ ਤੂੰ ਪਾਪਣੇ। ਐਡੀ ਕਿਤੇ ਮੈਂ ਕਹਿੰਦੀ ਕਿਤੇ ਕਿਹੜੀ ਮਿੱਟੀ ਦੀ ਬਣੀ ਹੈ ਜਨਾਨੀ, ਮੈਨੂੰ ਤਾਂ ਸਮਝ ਨਹੀਂ ਆਉਣ ਡਈ। ਨਹੀਂ, ਮੈਂ ਦੱਸਦੀ ਆ ਨਾ ਸਨੀ ਨੂੰ ਹੁਣ, ਤੂੰ ਤਾਂ ਪਤਾ ਲੁਕਾ ਰੱਖ ਲਿਆ, ਇਹ ਗੱਲਾਂ ਲੁਕਾਉਣ ਵਾਲੀਆਂ ਨੇ ਕਿਤੇ? ਅੱਜ ਨਹੀਂ ਤਾਂ ਕੱਲ ਪਤਾ ਲੱਗਣਾ ਹੀ ਆ, ਕਿੰਨਾ ਕੁ ਲੁਕਾ ਰੱਖੇਂਗੀ? ਮੈਂ ਕਰਨੀ ਨਾ ਗੱਲ, ਕਰਨੀ ਹੈ ਤੇ ਗੱਲ ਕਿਉਂ ਨਹੀਂ ਕਰਨੀ? ਮੈਂ ਦੱਸਣੀ ਵੀ ਕੀ ਕੁਛ ਹੋ ਗਿਆ ਇਹਦੇ ਨਾਲ ਵਿਚਾਰੀ ਨਾਲ।
ਭੂਆ ਜੀ, ਸਤਿ ਸ਼੍ਰੀ ਅਕਾਲ ਭੂਆ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ।
ਭੂਆ ਜੀ, ਕੀ ਝੂਠ ਬੋਲਤਾ, ਕੀ ਲੁਕਾਉਣ ਡੇ ਜੀ ਮੇਰੇ ਕੋਲ?
ਵੇ ਇਹਨੇ ਤੈਨੂੰ ਕੀ ਦੱਸਿਆ? ਕੀ ਆਂਦੀ ਮੈਨੂੰ ਕਿੱਦਾਂ ਸੱਟ ਲੱਗੀ?
ਇਹ ਤੇ ਕਹਿੰਦੀ ਮੈਂ ਡਿੱਗ ਪਈ ਆ, ਤਿਲਕ
ਮੈਂ ਅੱਗੇ ਪੁੱਛਿਆ, ਮੈਂ ਸਨੀ ਨੂੰ ਦੱਸਿਆ ਹੀ, ਸਨੀ ਨਾਲ ਕਰਤੀ ਗੱਲ? ਆਂਦੀ ਨਹੀਂ ਭੂਆ ਜੀ, ਮੈਂ ਤੇ ਕਹਿਤਾ ਮੈਂ ਪੈਰ ਤਿਲਕ ਗਿਆ ਮੇਰਾ, ਮੈਂ ਡਿੱਗ ਪਈ ਆ, ਮੈਂ ਨਹੀਂ ਦੱਸਿਆ ਉਹਨੂੰ ਕੁਛ ਵੀ, ਤੁਸੀਂ ਵੀ ਨਾ ਦੱਸਿਓ। ਮੈਂ ਕਿਉਂ ਨਾ ਦੱਸਿਓ?
ਹਾਂਜੀ।
ਆ ਉਹਨੇ ਚੰਦ ਚਾੜ੍ਹੇ ਤੇਰੀ ਭਰਜਾਈ ਨੇ।
ਕੀ ਕੀਤਾ ਜੀ?
ਪਾਣੀ ਮੋਟਰ ਚਲਾਉਣ ਗਈ, ਪਾਣੀ ਕਿਤੇ ਹੈ ਨਹੀਂ ਘੁੱਟ ਵੀ ਘਰ, ਮੁੰਡੇ ਨੇ ਨਵਾਉਣਾ ਸੀ, ਪਤਾ ਨਹੀਂ ਕੀ ਕਰਨਾ ਸੀ, ਵਿਚਾਰੀ ਉੱਧਰ ਗਈ ਤੇ ਪਾਣੀ ਦੀ ਮੋਟਰ ਤੇ ਉਹਨੇ ਮੋਟਰ ਨਹੀਂ ਚਲਾਉਣ ਦਿੱਤੀ ਤੇ ਹੱਥੋਂ ਹੱਥੋਂ ਪਾਈ ਇਹਦੇ ਨਾਲ ਹੋ ਗਈ।
ਅੱਛਾ
ਨਹੀਂ ਮੋਟਰ ਉਹ ਚਲਾਉਣ ਦੇਣੀ, ਮੈਂ ਨਹੀਂ ਮੋਟਰ ਚਲਾਉਣੀ।
ਭਾਬੀ
ਆਹ ਇਹਨਾਂ ਨੂੰ ਬਸ ਪਾਣੀ ਦੀ ਲੋੜ ਸੀ, ਮੋਟਰ ਚਲਾਉਣ ਗਈ ਆ ਵਿਚਾਰੀ, ਉਹ ਚਲਾਉਣ ਨਾ ਦਵੇ, ਆਖੇ ਮੈਂ ਚਲਾਉਣੀ। ਆਂਦੀ ਭੂਆ ਜੀ ਮੈਂ ਇਦਾਂ ਕਹਿਣ ਡਈ ਮੈਂ ਚਲਾਉਣੀ, ਉਹ ਆਖੇ ਮੈਂ ਨਹੀਂ ਚਲਾਉਣ ਦੇਣੀ। ਇਹ ਵਿਚਾਰੀ ਚਲਾਉਣ ਗਾਂਹ ਹੋਈ ਤੇ ਧੱਕਾ ਹੀ ਮਾਰਤਾ ਇਹਨੂੰ, ਇਹ ਕਿਤੇ ਡਿੱਗ ਪਈ ਆ ਤੇ ਕਿਤੇ ਪਾਰ।
ਦਲਜੀਤ, ਇੰਨਾ ਕੁਛ ਹੋ ਗਿਆ, ਤੂੰ ਮੇਰੇ ਤੋਂ ਝੂਠ ਕਾਹਤੋਂ ਲੁਕਾਉਣ ਡਈ, ਦੱਸ ਮੈਨੂੰ।
ਮੈਂ ਤਾਂ ਨਹੀਂ ਦੱਸਿਆ ਵੀ ਫੇਰ ਲੜਾਈ ਵਧੂਗੀ।
ਜੇ ਲੜਾਈ ਬੜਾ ਚਿਰ ਹੋ ਗਿਆ ਚੁੱਪ ਕਰਕੇ ਵੇਂਦਿਆਂ ਨੂੰ, ਠੀਕ ਆ? ਹੁਣ ਨਹੀਂ ਗੱਲ ਬਣਨੀ, ਠੀਕ ਆ ਨਾ? ਪੁੱਤ ਤੇਰੇ ਇੱਕ ਮਿੰਟ।
ਨਹੀਂ ਨਹੀਂ ਸਨੀ, ਤੂੰ ਬਹਿ ਜਾ, ਇੱਧਰ ਆ, ਇੱਧਰ ਆ, ਮੇਰੀ ਗੱਲ ਤਾਂ ਸੁਣ।
ਉਹ ਨਹੀਂ ਨਹੀਂ ਭੂਆ ਜੀ, ਨਹੀਂ ਨਹੀਂ ਬਹਿਣਾ ਨਹੀਂਗਾ, ਬੜਾ ਹੋ ਗਿਆ ਭੂਆ ਜੀ, ਆਹ ਥੋੜੀ ਗੱਲ ਹੁਣ।
ਮੈਂ ਬੜੀ ਕੁੱਤੇ ਖਾਣੀ ਕਰ ਰਹੀ ਉਹਦੀ। ਮੈਂ ਕਿਹਾ ਪੁੱਤ ਮੈਂ ਉਹਦੀ ਬੜੀ ਕੁੱਤੇ ਖਾਣੀ ਕਰ ਰਹੀ ਆ, ਉਹਨੂੰ ਹੁਣ ਜੇ ਬੰਦਾ ਹੋ ਗਿਆ ਨਾ, ਬੰਦਾ ਬਣੂਗੀ ਹੁਣ ਵੇਖੀ। ਉਹਦੀ ਮੈਂ ਲਾਹ ਪਾਈ ਨਹੀਂ ਕਰਕੇ ਆਈ ਆ ਵੀ ਹੁਣ ਕਿਤੇ ਸੁਪਨੇ 'ਚ ਵੀ ਮੈਨੂੰ ਡਰੂਗੀ ਮੇਰੇ ਵੱਲ ਵੇਖ ਵੇਖ ਕੇ।
ਪਰ ਭੂਆ ਜੀ ਇੱਕ ਗੱਲ ਵੇਖੋ, ਇਹਦੇ ਘਰਦਿਆਂ ਨੂੰ ਪਤਾ ਲੱਗਾ।
ਨਹੀਂ ਮੈਂ ਕਰਨੀ ਹੁਣ ਮਨਜਿੰਦਰ ਨੂੰ ਫੋਨ, ਜੀਵਨ ਨੂੰ ਮੈਂ ਕਹਿਣਾ ਬਿਲਕੁਲ ਨਾ ਸੱਦਿਓ, ਮਨਜਿੰਦਰ ਨੂੰ ਸੱਦੋ, ਇੱਥੇ ਬਹਿ ਕੇ ਜਿਹੜੀ ਹੁਣ ਗੱਲ ਮੁਕਾਉਣੀ ਮੈਂ ਮੁਕਾ ਕੇ ਜਾਣੀ।
ਪਰ ਭੂਆ ਜੀ ਗੱਲਾਂ ਬਾਤਾਂ ਨਾਲ ਕੁਛ ਨੀ ਗਾ ਹੋਣਾ, ਪਤਾ ਕੀ ਗੱਲ ਵਾ, ਮੰਨ ਲਓ ਇਹਦੇ ਘਰਦਿਆਂ ਨੂੰ ਪਤਾ ਲੱਗ ਗਿਆ, ਠੀਕ ਆ, ਉਹ ਮੈਨੂੰ ਕਹਿਣਾ ਵਾ ਵੀ ਤੂੰ ਇਹ ਕੀ ਕਰਨ ਡਿਆ।
ਹੁਣ ਸਿਰ ਦੇ ਉੱਤੋਂ ਦੀ ਪਾਣੀ ਲੰਘ ਚੁੱਕਾ ਵਾ। ਨਹੀਂ ਪੁੱਤ, ਹੁਣ ਕਰੂਗਾ ਸਭ ਕੁਝ ਹੋਣਾ ਹੁਣ। ਮੈਨੂੰ ਪਤਾ ਪੁੱਤ, ਮੈਨੂੰ ਪਤਾ, ਤੂੰ ਤੇ ਨਾ ਤੂੰ ਨਹੀਂ ਨਾ ਤੂੰ ਕੂਵੇਂ ਨਾ ਇਹ ਕੂਵੇ, ਇਹ ਥੋੜੀ ਗੱਲ ਵੀ ਉਹਦਾ ਨਜਾਇਜ਼ ਫਾਇਦਾ ਉਠਾਈ ਜਾਵੇ। ਪਰ ਇਹ ਕਿਹੜੇ ਖਾਨਦਾਨ ਚੋਂ ਤੇਰੀ ਲੈਂਦੀ ਆ ਸਗਾਤ ਕਿਤੇ, ਬੜਾ ਅੰਤਰੀ ਕਿਤੇ ਐਡੀ ਜ਼ਬਾਨ ਵਾ ਕਿਤੇ ਲੁਤਰੋ ਦੀ।
ਭੂਆ ਜੀ ਮੈਨੂੰ ਇੱਕ ਵਾਰੀ ਗੱਲ ਕਰ ਲੈਣ ਦਿਓ, ਜਾ ਲੈਣ ਦਿਓ ਮੈਨੂੰ ਇੱਕ ਵਾਰੀ, ਨਾ ਡੱਕੋ।
ਨਹੀਂ ਨਹੀਂ ਤੂੰ ਪੁੱਤ ਤੂੰ ਆ ਜਾ, ਨਹੀਂ ਤੂੰ ਜਾਣਾ ਨਹੀਂਗਾ, ਤੂੰ ਇਧਰ ਆ ਬਹਿ ਮੇਰੇ ਲਾਗੇ, ਇਧਰ ਆ। ਜਦੋਂ ਮੈਂ ਜੀ ਆਈ ਆ ਤੇ ਮੈਂ ਨਿਬੇੜਾ ਕਰੂੰਗੀ ਨਾ ਹੁਣ। ਆ ਤੂੰ ਮੇਰਾ ਪੁੱਤ, ਮੈਨੂੰ ਪਤਾ ਤੈਨੂੰ ਦੁੱਖ ਹੋਣ ਡਿਆ ਬਹੁਤ, ਇੱਥੋਂ ਤੱਕ ਸਾਰਾ ਕੁਝ ਹੋ ਗਿਆ ਵਾ, ਇੱਥੋਂ ਤੱਕ ਅਸੀਂ ਕੋਈ ਸੋਚਿਆ ਵੀ ਨਹੀਂ ਵੀ ਇਦਾਂ ਵੀ ਕਰ ਦੂਗੀ ਉਹ। ਬਹੁਤ ਅੰਤਰੀ ਕੁੜੀ ਆ ਸੱਚੀ, ਮੈਂ ਤੇ ਕਦੇ ਧਰਮ ਨਾਲ ਕੰਨਾਂ ਨੂੰ ਹੱਥ ਲਾਉਣ ਡਈ ਆ ਵੀ ਰੱਬਾ ਆਹੋ ਦਊਗੀ ਉਹ, ਮੈਂ ਉਹ ਕੁਛ ਵੀ ਕਰ ਸਕਦੀ ਆ।
ਅੱਜ ਭੂਆ ਜੀ ਨੂੰ ਧੱਕਾ ਦਿੱਤਾ ਵਾ, ਕੱਲ ਨੂੰ ਇਹਨੂੰ ਦੇਣਗੇ ਵੀ।
ਮੈਂ ਤੇ ਅੱਗੇ ਆਣ ਕੇ ਇੰਨੀ ਸੋਚ ਸੋਚ ਕੇ ਹੋਣ ਡਈ ਵੀ ਅੱਜ ਤਾਂ ਇੱਥੋਂ ਤੱਕ ਕੰਮ ਪਹੁੰਚ ਗਿਆ, ਫਿਰ ਤਾਂ ਗੁਰਜਿੰਦਰ ਦੀ ਚੰਗੀ ਬੇਇੱਜ਼ਤੀ ਕੀਤੀ ਅੱਜ। ਮੈਂ ਕਿਹਾ ਜਿੱਦਣ ਇੱਥੇ ਕੋਈ ਮਰ ਜੂਗਾ ਨਾ ਤੇ ਫਿਰ ਤੇਰੀ ਅੱਖਾਂ ਖੁੱਲਣੀਆਂ ਵਾ, ਇਹ ਜਿਹਨੂੰ ਮੈਂ ਗੁੱਤੋਂ ਫੜ ਕੇ ਬਾਹਰ ਨਹੀਂ ਤੇਰੇ ਕੋਲ ਕੱਢੀ ਜਾਂਦੀ। ਹੁਣ ਗਿਆ ਸੀ ਬਥੇਰਾ ਗਰਮ ਹੋ ਕੇ ਅੰਦਰ, ਪਤਾ ਨਹੀਂ ਹੁਣ ਉਹਨਾਂ 'ਚ ਕੀ ਹੋਇਆ ਤੇ ਕੀ ਨਹੀਂ ਗੱਲਬਾਤ ਹੋਈ, ਮੈਨੂੰ ਨਹੀਂ ਪਤਾ। ਹੁਣ ਸੱਦਨੀ ਮਨਜਿੰਦਰ ਨੂੰ, ਮਨਜਿੰਦਰ ਆਉਂਦਾ ਤੇ ਫਿਰ ਬਹਿ ਕੇ ਗੱਲਬਾਤ ਕਰਦੇ ਆ। ਮੈਂ ਕਿਹਾ ਜੀਵਨ ਨੂੰ ਬਿਲਕੁਲ ਨਹੀਂ ਕਹਿਣਾ।
ਤੁਸੀਂ ਬਾਅਦ ਚ ਆਏ ਭੂਆ ਜੀ।
ਮੈਨੂੰ ਤੇ ਪੁੱਤ ਕਿੱਥੋਂ ਪਤਾ ਲੱਗਣਾ ਹੈਗਾ, ਮੈਨੂੰ ਤੇ ਸੈਰਸ ਦਾ ਫੋਨ ਆਇਆ। ਸੈਰਸ ਆਂਦਾ ਭੂਆ ਜੀ ਪਿੰਡ ਆਇਓ। ਮੈਂ ਕਿਉਂ ਪੁੱਤ ਸੁੱਖ ਆ? ਮੈਨੂੰ ਤੇ ਅੱਗੇ ਵੀ ਮੇਰਾ ਤੇਰਾ ਦਿਲ ਤਾਂ ਇੱਥੇ ਰਹਿੰਦਾ ਵਾ, ਫਿਰਦੀ ਉੱਥੇ, ਸਰੀਰ ਮੇਰਾ ਉੱਥੇ ਤੇ ਤੇਰਾ ਦਿਲ ਮੇਰਾ ਇੱਥੇ। ਉਦੋਂ ਦਾ ਮੇਰੇ ਮਨ 'ਚ ਹੋਣ ਡਿਆ ਵੀ ਕੁਛ ਨਾ ਕੁਛ ਰੱਬਾ ਸੁੱਖ ਹੋਵੇ ਸਹੀ, ਸੁੱਖ ਰਵੇ, ਸੁੱਖ ਰਵੇ ਉੱਥੇ, ਉਹ ਤੇ ਬਲਾ ਆ ਕਿਤੇ ਫੇਰ ਨਾ ਕੋਈ ਛੇੜਾ ਛੇੜੀ ਕਰੇ। ਤੇ ਜਦੋਂ ਆਇਆ ਸੈਰਸ ਦਾ ਫੋਨ ਤੇ ਮੈਨੂੰ ਕਹਿੰਦਾ ਭੂਆ ਜੀ ਆਓ ਪਿੰਡ। ਮੈਂ ਕਿਹਾ ਪੁੱਤ ਮੈਂ ਤੇ ਅੱਜ ਉਦਾਂ ਹੀ ਤਿਆਰ ਹੋਈ ਹਾਂ, ਮੈਂ ਤੇ ਆਉਣ ਲੱਗੀ ਸੀ, ਕੋਈ ਸੁੱਖ ਵਾ? ਆਂਦਾ ਭੂਆ ਜੀ ਆਹ ਕਾਰਾ ਕਰਤਾ ਉਹਨੇ ਮੰਮੀ ਨੇ। ਮੈਂ ਤੇ ਫਿਰ ਪਹੁੰਚ ਗਈ ਮੁੜ ਕੇ ਅੱਧੇ ਘੰਟੇ ਤੱਕ, ਉਹਨੇ ਵਿਚਾਰੇ ਨੇ ਇਹਨੂੰ ਖੜਿਆ ਕਿਤੇ ਆਉਂਦਿਆਂ ਨੂੰ ਪੱਟੀ ਪੁੱਟੀ ਕਰਾ ਕੇ ਲਿਆਇਆ ਵਾ। ਤੇਰਾ ਪੁੱਛਿਆ, ਕਹਿੰਦਾ ਚਾਚਾ ਗਿਆ ਵਾ ਡਿਊਟੀ ਤੇ। ਪੁੱਤ ਆਣ ਕੇ ਫਿਰ ਆਹ ਦੱਸਣਾ ਪੁੱਤ ਤੈਨੂੰ ਫਿਰ ਕੀ ਸੀਗਾ, ਕੀ ਦੱਸਣਾ ਸੀਗਾ, ਤੇ ਘਰ ਆ ਕੇ ਪਤਾ ਲੱਗ ਹੀ ਜਾਣਾ ਸੀਗਾ ਤੈਨੂੰ, ਫਿਰ ਕਿਹੜਾ ਇਹਨੇ ਸੱਚ ਦੱਸਤਾ।
ਮੈਨੂੰ ਤਾਂ ਕਿਸੇ ਨੇ ਭੂਆ ਜੀ ਫੋਨ ਕਰਕੇ ਉਹਨੂੰ ਦੱਸਿਆ।
ਮੈਂ ਕਹਿੰਦੀ ਏਦਾਂ ਇੰਨਾ ਚੰਗਾ ਬੰਦਾ ਵੀ ਹੋਊਗਾ, ਹਰੇ ਕਿਹੜੀ ਮਿੱਟੀ ਦੀ ਕੁੜੀ ਬਣੀ ਆ, ਇੰਨਾ ਕਿਤੇ ਢਿੱਡ 'ਚ ਸਾਰਾ ਕੁਝ ਪਾ ਲੈਂਦੀ ਆ, ਹਾਏ ਉਹ ਫਿਰ ਵੀ ਨਹੀਂ ਖਹਿੜਾ ਛੱਡਦੀ ਛੱਟਣ ਕਿਤੇ।
ਪਰ ਭੂਆ ਜੀ ਮੇਰੇ ਵਾਸਤੇ ਤਾਂ ਬੇਇੱਜ਼ਤੀ ਦੀ ਗੱਲ ਵਾ ਨਾ।
ਪੁੱਤ ਕੋਈ ਗੱਲ ਨਹੀਂ, ਤੇਰੀ ਕੋਈ ਬੇਇੱਜ਼ਤੀ ਵਾਲੀ ਗੱਲ ਨਹੀਂ ਕਿ ਮੈਂ ਹੁਣ ਆ ਗਈ ਹਾਂ। ਇਹ ਤੇ ਐਡੀ ਵਧੀਆ ਨਾ, ਇਹਦੀ ਤਾਂ ਹੁਣ ਐਰਕੀ ਵਰਾਸ਼ਾਂ ਮੈਂ ਚੀਰ ਕੇ ਜਾਊਂਗੀ। ਵੇਖੀ ਸਹੀ ਦਾ ਕਰਦੀ ਕੀ ਹਾਲ ਵਾ। ਇਹ
ਭੂਆ ਜੀ, ਮੈਂ ਤਾਂ ਕੁਛ ਹੋਰ ਸੋਚਿਆ ਸੀ ਵੀ ਚਲੋ ਸਾਈਡ ਤੇ ਇਹਨੇ ਕੋਈ ਗੱਲ ਨਹੀਂ ਗੀ, ਪਰ ਨਹੀਂ, ਇਦਾਂ ਨਹੀਂ ਕੀ ਗੱਲ ਬਣਨੀ ਭੂਆ ਜੀ।
ਨਹੀਂ, ਇਹਨੂੰ ਚੈਨ ਨਹੀਂ ਅਜੇ ਤੱਕ ਆਉਂਦਾ। ਕੱਢ ਕੇ ਤੁਹਾਨੂੰ ਇੱਧਰ ਮਾਰਿਆ ਤਾਂ ਵੀ ਇਹਨੂੰ ਕਦੇ ਸਬਰ ਨਹੀਂ ਹੈਗਾ। ਹੁਣ ਪਾਣੀ ਖੋਣਾ ਵੀ ਨਹੀਂ, ਨਹੀਂ ਪਾਣੀ ਖੋਣਾ ਵੀ ਉਹ ਤੇ ਮੈਂ ਕਿਹਾ ਮੈਨੂੰ ਕੋਈ ਦੇਸ਼ ਨਿਕਾਲਾ ਦੇ ਦੇ।
ਹੁਣ ਚਾਹੁੰਦੇ ਆ ਵੀ ਇੱਥੋਂ ਵੀ ਨਿਕਲ ਜੀਗੀ।
ਮੈਂ ਤਾਂ ਕਹਿ ਕੇ ਆਈ, ਮੈਂ ਦੇਸ਼ ਨਿਕਾਲਾ ਦੇ ਦੇ, ਇਹਨਾਂ ਨੂੰ ਕੱਢ ਦੇ ਤੇ ਘਰੋਂ ਹੀ ਕੱਢ ਦੇ, ਕਿਤੇ ਦੂਰ ਚੱਲ ਜਾਣ। ਤੂੰ ਮੈਂ ਸੌਖੀ ਹੋ ਕੇ ਫੇਰ ਸਾਰੇ ਘਰ ਵਿੱਚ ਬੜਾ ਅੰਤਰੀ ਹਰੇ ਕਿੱਥੇ ਰੱਖੀ ਸਾਡੇ ਕਰਮਾਂ 'ਚ।
ਕੱਲਾ ਹੁੰਦਾ ਭੂਆ ਜੀ, ਮੈਂ ਨਿਕਲ ਵੀ ਜਾਂਦਾ, ਠੀਕ ਆ, ਤੇ ਮੈਂ ਆਪਣੇ ਨਿਆਣੇ ਛੱਡ ਕੇ ਕਿਤੇ ਨਹੀਂ ਜਾਣਾ।
ਪੁੱਤ ਤੂੰ ਕਿਉਂ ਨਿਕਲਣਾ ਵਾ? ਨਹੀਂ, ਤੂੰ ਕਿਉਂ ਨਿਕਲਣਾ ਵਾ? ਇੱਥੇ ਹੋਣਾ ਸਾਰਾ ਕੁਛ, ਵੇਖੀ ਸਹੀ। ਮੈਂ ਹੁਣ ਕਰਕੇ ਜਾਣਾ ਸਾਰਾ ਕੁਛ ਨਿਬੇੜਾ ਨਾ। ਇਹਨੂੰ ਹੁਣ ਦੱਸੂਗੀ ਵੀ ਮੈਂ ਕਿੱਦਾਂ ਆਈ ਆ ਤੇ ਮੈਂ ਕਿੱਦਾਂ ਕਰਨਾ। ਉਹ ਜਿਹੜੀ ਆ ਜਾਂਦੀ ਹੈ ਚੁੱਪ ਚਪੀਤੀ ਫੋਨ ਸੁਣ ਕੇ, ਆ ਗਈ ਆ ਮੈਂ, ਹਾਂ ਦੱਸੋ ਭਾਬੀ ਜੀ। ਉਹਨੂੰ ਹੁਣ ਇੱਥੇ ਵੜਨ ਨਹੀਂ ਦੇਣਾ, ਮੈਂ ਪੈਰ ਨਹੀਂ ਪਾਉਣ ਦੇਣਾ। ਮਨਜਿੰਦਰ ਨੂੰ ਸੱਦੂਗੀ ਤੇ ਮਨਜਿੰਦਰ ਵਾ ਗੱਲਬਾਤ ਕਰਨ ਵਾਲਾ ਬੰਦਾ, ਉਹ ਕਰੂਗਾ ਤੁਹਾਡੇ ਹੱਕ ਵਿੱਚ ਗੱਲ। ਉਹ ਤੇ ਛਿਪਲੀ ਕਿਤੇ ਉਹਨਾਂ ਵੱਲਦੀ ਆ, ਪਤਾ ਨਹੀਂ ਉਹਨੂੰ ਕੀ ਮਿੱਠਾ ਉਹਦਾ ਲੱਗਾ ਭਰਜਾਈ ਦਾ।
ਤੁਸੀਂ ਫੋਨ ਕਰਿਓ ਜੀ ਭਾਜੀ ਨੂੰ।
ਨਹੀਂ ਨਹੀਂ, ਉਹਨੂੰ ਹੀ ਕਰਨਾ ਮੈਂ, ਉਹਨੂੰ ਕਰਕੇ ਸੱਦਣੀ ਆ। ਬਿਠਾ ਲੂੰ ਲਾਗੇ ਗੁਲਜਿੰਦਰ ਨੂੰ, ਉਹ ਵੀ ਜਿਹੜਾ ਕਿਤੇ ਬਣਿਆ ਵਾ ਕਿਤੇ ਮੇਮਣਾ ਜਿਹਾ। ਹੱਦ ਹੋ ਗਈ ਇਹਦੇ ਵਾਲੀ ਕਿਤੇ, ਜੋਰੂ ਦਾ ਗੁਲਾਮ। ਕੋਈ ਗੱਲ ਆਉਂਦੀ ਨਹੀਂ ਉਹਨੂੰ ਉਹਦੇ ਗਾੜੀ। ਇਹ ਕੀ ਨਹੀਂ ਕਰ ਸਕਦਾ, ਕਰਨਾ ਹੋਵੇ ਤੇ ਸਭ ਕੁਝ ਹੋ ਜਾਂਦਾ ਵਾ। ਪਤਾ ਨਹੀਂ ਕੀ ਬਣਿਆ ਵਾ, ਹੱਦ ਹੋ ਗਈ ਸੱਚੀ।
ਦਲਜੀਤ, ਠੀਕ ਵਾ ਬਾਂਹ ਤੇਰੀ?
ਹਾਂ ਹਾਂ, ਨਹੀਂ ਠੀਕ ਆ ਫਿਰ।
ਕੋਈ ਨਹੀਂ, ਹੁਣ ਤੂੰ ਫਿਕਰ ਨਾ ਕਰ, ਦਵਾਈ
ਪੀੜ ਤੇ ਨਹੀਂ ਹੁੰਦੀ?
ਕੋਈ ਨੀ, ਖਾਧੀ ਦਵਾਈ।
ਵੀ ਲਿਆਂਦੀ, ਦਵਾਈ ਵੀ ਖਾਧੀ ਆ, ਕੋਈ ਗੱਲ ਨਹੀਂ, ਆਰਾਮ ਆ ਪਹਿਲਾਂ ਨਾਲੋਂ ਦੀ ਭੂਆ ਜੀ।
ਐਕਸਰਾ ਲਵਾਇਆ ਸੀਗਾ?
ਹਾਂਜੀ ਹਾਂਜੀ।
ਆ ਫ੍ਰੈਕਚਰ ਆ ਗਿਆ ਵਾ ਹੁਣ, ਉਹ ਤੇ ਪੈ ਗਈ ਨਾ ਠੰਡ। ਉਹ ਤੇ ਐ ਘੋੜੇ ਵੇਚ ਕੇ ਸੁੱਤੀ ਚੰਗੀ, ਜਾ ਕੇ ਉੱਤੋਂ ਫੜੀ। ਫਿਰ ਮੈਂ ਤੈਨੂੰ ਕਾਹਦੀਆਂ ਨੀਂਦਾਂ ਆਈਆਂ? ਉਹਦੀ ਬਾਂਹ ਬੂਹ ਤੋੜ ਕੇ ਤੇ ਮੈਂ ਤੂੰ ਬੈਠੀ ਸੁੱਤੀ ਆਣ ਕੇ।
ਜੇ ਮੰਨ ਲਓ ਭੂਆ ਜੀ ਟੁੱਟ ਗਈ ਸੀ, ਸਗੋਂ ਚੰਗੇ ਹੁੰਦੇ ਸੈਰ ਦੇ ਨਾਲ ਜਾਂਦੇ ਆਪ, ਹਨਾ।
ਆਪ ਚਲੋ ਮੇਰੇ ਕੋਲ ਗਲਤੀ ਹੋ ਗਈ, ਜਾਂ ਕੋਈ ਮੰਨਦੀ ਆਪਣੀ ਗਲਤੀ ਨੂੰ ਮੰਨਦੀ, ਉਹ ਤੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ। ਐਡੀ ਜ਼ੁਬਾਨ ਵਾ ਕਿਤੇ ਚੱਲਦੀ ਉਹਦੀ।
ਭੂਆ ਜੀ, ਹੁਣ ਜੇ ਗੱਲ ਕਰਨੀ ਆ ਨਾ, ਕੋਈ ਥੋੜਾ ਜਿਹਾ ਇੱਕ ਵਾਰੀ ਹੰਨੇ ਬੰਨੇ ਲਾ ਕੇ ਜਾਇਓ।
ਨਹੀਂ ਨਹੀਂ, ਹੁਣ ਤੂੰ ਵੇਖ ਸਹੀ, ਜਾਂ ਹੰਨੇ ਜਾਂ ਬੰਨੇ।
ਹੁਣ ਨਹੀਂ ਜੇ, ਹੁਣ ਨਹੀਂ ਮੈਂ।
ਹਾਂ ਨਹੀਂ ਨਹੀਂ, ਵੇਖ ਹੀ ਸਹੀ ਹੁਣ। 100 ਗਜ ਰੱਸਾ ਤੇ ਸਿਰੇ ਤੇ ਗੰਢ। ਹੁਣ ਵੇਖੀ ਇਹ ਗੱਲ ਹੋਊਗੀ ਟਕਾ ਕੇ ਪੂਰੀ। ਹੁਣ ਵੇਖੀ ਇਹਦਾ ਮੈਂ ਮੂੰਹ ਕਿੱਦਾਂ ਬੰਦ ਕਰਕੇ ਜਾਨੀ ਆਂ। ਜਿਹੜੀ ਇਹ ਸਾਰੇ ਭੇਡ ਜੀ ਤੁਰੀ ਫਿਰਦੀ ਨਾ ਸਾਰੀ ਕੋਠੀ ਵਿੱਚ ਮੱਲਾਂ ਮਾਰ ਕੇ, ਇਹਨੂੰ ਕੱਢੂੰਗੀ ਮੈਂ ਘਰੋਂ ਹੁਣ, ਜਿਹੜੀ ਤੂੰ ਮਾਲਕ ਬਣੀ ਹੈ। ਇਦਾਂ ਕਰਦੀ ਆ, ਮਨਜਿੰਦਰ ਨੂੰ ਲਾਉਣੀ ਆ ਫੋਨ, ਉਹਨੂੰ ਸੱਦਦੀ ਆ ਕਿ ਤੂੰ ਆ ਕੱਲ ਨੂੰ ਤੇ ਫੇਰ ਕਰਦੇ ਆਂ ਬਹਿ ਕੇ ਗੱਲ। ਹੈਲੋ, ਹਾਂ ਮਨਜਿੰਦਰ, ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਆ? ਸਭ ਠੀਕ ਠਾਕ? ਹਾਂ ਅਸੀਂ ਪੁੱਤ ਠੀਕ ਠਾਕ ਆ, ਤੁਸੀਂ ਸੁਣਾਓ? ਹਾਂ ਪੁੱਤ ਮੈਂ ਆਈ, ਅੱਜ ਹੀ ਆਈ ਆ ਮੈਂ। ਹਾਂ ਠੀਕ। ਤੁਸੀਂ ਨਾ ਇਦਾਂ ਕਰੀ, ਤੂੰ ਕੱਲ ਇੱਥੇ ਆ ਪਿੰਡ। ਆਹੋ, ਤੇ ਜੀਵਨ ਨੂੰ ਨਾਲ ਨਹੀਂ ਲੈ ਕੇ ਆਉਣਾ ਤੂੰ, ਲੱਗੀ ਸਮਝ? ਆਹ ਬਿਲਕੁਲ ਨਹੀਂ ਜੀਵਨ ਨੂੰ ਨਾਲ ਲੈਣਾ, ਤੂੰ ਇਕੱਲਾ ਹੀ ਆਵੀਂ। ਤੈਨੂੰ ਮੈਂ ਦੱਸਦੀ, ਇੱਥੇ ਆਏਂਗਾ ਤਾਂ ਫਿਰ ਦੱਸੂਗੀ ਸਰ ਵੀ ਕੀ ਗੱਲ ਹੋਈ ਆ। ਇੱਥੇ ਬੜਾ ਕੁਛ ਹੋ ਗਿਆ ਆਉਂਦਿਆਂ ਨੂੰ। ਤੂੰ ਆਈ ਤੇ ਇੱਥੇ ਸਾਰੀ ਬਹਿ ਕੇ ਗੱਲਬਾਤ ਕਰਦੇ ਆਂ। ਇੱਥੇ ਬੜਾ ਕੰਮ ਖਰਾਬ ਹੋ ਗਿਆ ਵਾ। ਉਹਨੂੰ ਤੂੰ ਬਿਲਕੁਲ ਨਹੀਂ ਨਾਲ ਲੈ ਕੇ ਆਉਣੀ, ਤੂੰ ਇਕੱਲਾ ਆ। ਆ ਮੇਰਾ ਪੁੱਤ, ਟਾਈਮ ਕੱਢ ਥੋੜਾ ਜਿਹਾ, ਠੀਕ ਆ? ਚਲੋ ਠੀਕ ਆ ਫਿਰ, ਚੰਗਾ ਚੰਗਾ ਪੁੱਤ, ਓਕੇ ਬਾਏ।
ਚੱਲ ਹੁਣ ਮਨਜਿੰਦਰ ਨੂੰ ਮੈਂ ਕੀਤਾ ਫੋਨ, ਹੁਣ ਲੱਗੂਗਾ ਪਤਾ। ਹੁਣ ਬਹਿ ਕੇ ਸਾਰਿਆਂ 'ਚ ਗੱਲਬਾਤ ਕਰਾਂਗੇ ਨਾ, ਤੇ ਹੁਣ ਇਹਦੀ ਮੈਂ ਜਰਾ ਕੁ ਚੰਗੀ ਖਬਰ ਲਵਾਂਗੀ ਆ ਕੇ ਤੇ ਕੁਛ ਨਾ ਕੁਛ ਨਿਬੇੜ ਕੇ ਜਾਊਂਗੀ। ਇਹਨੇ ਤਾਂ ਸੱਚੀ ਹੱਦ ਮੁਕਾਤੀ ਹੈ ਜਨਾਨੀ ਨੇ, ਕੋਈ ਹਾਲ ਨਹੀਂ ਇਹਦਾ। ਮੈਂ ਤੇ ਕਿਹਾ ਚੱਲ ਸੁਧਰ ਜੂਗੀ ਸੁਧਰ ਜੂਗੀ, ਬਥੇਰਾ ਸਮਝਾ ਕੇ ਗਈ, ਪਰ ਇਹਦੇ ਖਾਨੇ 'ਚ ਗੱਲ ਨਹੀਂ ਪਈ।
ਲੈ ਵੀ ਜਿਹੜੀ ਗੱਲ ਦਾ ਡਰ ਸੀ ਨਾ, ਉਹੋ ਹੀ ਗੱਲ ਹੋ ਗਈ। ਮੈਂ ਤੇ ਬੜਾ ਪੱਕਾ ਵੀ ਉੱਥੇ ਜਾਣਾ ਹੀ ਨਹੀਂਗਾ ਹੈ, ਪਰ ਸਿਆਣੀ ਬਿਆਣੀ ਭੂਆ ਵਾ, ਕੋਈ ਨਾ ਕੋਈ ਗੱਲ ਤਾਂ ਉੱਥੇ ਜ਼ਰੂਰ ਹੋਈ ਹੋਊਗੀ, ਜਿਹੜਾ ਉਹਨੇ ਸਪੈਸ਼ਲ ਮੈਨੂੰ ਫੋਨ ਕੀਤਾ ਵੀ ਜੀਵਨ ਨੂੰ ਨਾਲ ਲੈ ਕੇ ਨਾ ਆਵੀਂ ਹੈ। ਇਹ ਬਲਾ ਨਾਲ ਚੱਲ ਗਈ ਨਾ ਤੇ ਗੱਲ ਮੁੱਕਣ ਨਹੀਂ ਦੇਣੀ ਉੱਥੇ ਤੇ ਹੈ। ਇਹਨੂੰ ਇਸ ਤਰ੍ਹਾਂ ਕਰਨਾ ਵਾ, ਇਹਨੂੰ ਬਹਾਨਾ ਮਾਰਨਾ ਵੀ ਮੈਂ ਇੱਥੇ ਲਾਗੇ ਛਾਗੇ ਚੱਲਿਆ ਵਾਂ ਕਿਤੇ, ਤੇ ਨਾਲੇ ਨਾ ਉਹਦੇ ਵਿਚਾਰੇ ਚਾਰੀ ਦੇ ਕੱਖ ਰਹਿ ਜਾਣਗੇ ਵੀ ਸੱਦਿਆ ਉਹਨੇ ਤੇ ਬਹੁਤਾ ਪੱਕਾ ਮਨਜਿੰਦਰ ਸਾਹਿਬ ਤੂੰ ਨਾ ਹੀ ਹੋ ਹੈਂ, ਤੇ 2 ਮਿੰਟ ਜਾ ਕੇ ਉੱਥੋਂ ਹੋਇਆ ਤੇ ਇਹ ਬਲਾ ਨੂੰ ਰਹਿ ਦੇ ਘਰ। ਚੱਲ ਮਨਾ, ਪਤਾ ਨਹੀਂ ਕੀ ਹੋ ਗਿਆ ਈ ਉੱਥੇ, ਹੁਣ ਜਾ ਕੇ ਵੇਖਣਾ ਪੈਣਾ ਈ।
ਹਾਏ ਹਾਏ, ਇਹਨਾਂ ਨੂੰ ਭੂਆ ਦਾ ਫੋਨ ਆਉਣ ਡਿਆ ਸੀਗਾ। ਮੈਨੂੰ ਤਾਂ ਲੱਗਦਾ ਕਿ ਪੰਗਾ ਪਿਆ ਵਾ ਪਿੰਡ, ਜ਼ਰੂਰ ਕੋਈ ਨਾ ਕੋਈ ਗੱਲ ਹੋਈ ਆ। ਤੇ ਮੈਨੂੰ ਕਿਉਂ ਨਹੀਂ ਕਿਸੇ ਨੇ ਦੱਸਿਆ ਫੋਨ ਕਰਕੇ? ਜੇ ਵੱਡੀ ਗੱਲ ਹੁੰਦੀ ਕੋਈ ਤੇ ਭਰਜਾਈ ਨੇ ਮੈਨੂੰ ਫੋਨ ਕਰ ਲੈਣਾ ਸੀਗਾ। ਮੈਨੂੰ ਤਾਂ ਲੱਗਦਾ ਇਹਨੂੰ ਸੱਦਣ ਡਏ ਆ। ਕਹਿੰਦਾ ਵਾ ਨਾ ਮੈਂ ਬਹਾਨਾ ਮਾਰ ਕੇ ਆ ਜਾਊਂਗਾ। ਕੋਈ ਗੱਲ ਨਹੀਂ, ਮੈਂ ਕਿਹੜੇ ਬਹਾਨੇ ਚੱਲਣ ਦੇਣੇ ਆ। ਮੈਨੂੰ ਗਾੜੀ ਕੀ ਸਮਝਿਆ ਵਾ, ਮੈਂ ਵੀ ਗਾੜੀ ਜੀਵਨ ਆ। ਵੇਖੀ ਜਾਓ ਮੇਰਾ ਕਮਾਲ, ਜਾਊਂਗੀ ਤੇ ਨਾਲ ਹੀ ਜਾਊਂਗੀ ਤੁਹਾਡੇ ਮੈਂ, ਏਦਾਂ ਤਾਂ ਤੁਹਾਨੂੰ ਨਹੀਂ ਜਾਣ ਦਿੰਦੀ ਮੈਂ। ਪਰ ਭੂਆ ਦਾ ਹਾਲ ਵੇਖ ਲਾ, ਕਿੱਡੀ ਅੰਤਰੀ ਚੀਜ਼ ਨਿਕਲੀ ਆ। ਮੈਨੂੰ ਨਹੀਂ ਫੋਨ ਕੀਤਾ, ਭਤੀਜੀ ਤੇ ਤੇਰੀ ਮੈਂ ਵਾਂ, ਮੈਨੂੰ ਫੋਨ ਕਰ। ਚੁੱਕ ਕੇ ਤੇ ਮਨਜਿੰਦਰ ਨੂੰ ਫੋਨ ਕੀਤਾ ਵਾ। ਮਨਜਿੰਦਰ ਬੜਾ ਚੰਗਾ ਵਾ, ਉਹ ਮੇਰੇ ਪਿੱਛੇ ਚੰਗਾ ਵਾ, ਠੀਕ ਆ ਨਾ? ਜੇ ਮੈਂ ਵਿੰਗੀ ਆ ਤੇ ਉਹ ਵੀ ਮੇਰੇ ਮਗਰ ਹੀ ਜਾਣਾ ਵਾ। ਤੁਹਾਡਾ ਕੀ ਇਰਾਦਾ ਵਾ, ਮੇਰੇ ਤੋਂ ਬਿਨਾਂ ਮਨਜਿੰਦਰ ਗੱਲ ਕਰ ਦੂਗਾ? ਮੈਂ ਤੇ ਇਹਦੇ ਨਾਲ ਹੀ ਜਾਊਂਗੀ। ਇਹ ਵੀ ਬੜਾ ਚਲਾਕ ਵਾ, ਕਿੱਦਾਂ ਭੂਆ ਦੀਆਂ ਗੱਲਾਂ ਵਿੱਚ ਆ ਗਿਆ। ਕੋਈ ਨਹੀਂ ਭੂਆ ਜੀ, ਆ ਜਾਨਾ ਵਾ ਮੈਂ, ਨਹੀਂ ਦੱਸਦਾ ਇਹਨੂੰ। ਤੇਰਾ ਕੀ ਇਰਾਦਾ ਵਾ, ਮੈਨੂੰ ਕੁਛ ਨਹੀਂ ਪਤਾ ਲੱਗਦਾ? ਮੇਰੀ ਨਜ਼ਰ ਤਾਂ 24 ਘੰਟੇ ਤੇਰੇ ਤੇ ਰਹਿੰਦੀ ਆ ਵੀ ਕੋਈ ਨਾ ਕੋਈ ਗੱਲ ਤੇ ਹੋਣੀ ਆ ਜ਼ਰੂਰ। ਚੱਲ ਮਨਾ, ਉੱਠ ਕੇ ਨਾ ਤੇ ਗੱਲ ਕਰ ਮਨਜਿੰਦਰ ਦੇ ਨਾਲ ਵੀ ਮੇਰਾ ਜੀ ਕਰਨ ਡਿਆ ਅੱਜ ਪੇਕੇ ਜਾਣ ਨੂੰ, ਭਲਾ ਕੀ ਕਹਿੰਦਾ ਵਾ, ਵੇਖਾਂ ਤੇ ਸਹੀ।
ਚੱਲ ਯਾਰ, ਭੂਆ ਨੇ ਫੋਨ ਕੀਤਾ ਵਾ ਤੇ ਮਿੰਟੋ ਮਿੰਟ ਨਿਕਲਣਾ ਵਾ ਨਾ ਉਧਰ, ਇਹਨੂੰ ਬੁਲਾ ਨਾ ਕਿਤੇ ਪਤਾ ਲੱਗ ਜੂ।
ਮੇਰੀ ਗੱਲ ਸੁਣੋ। ਹਾਂ।
ਹਾਂ।
ਕਿੱਥੇ ਚੱਲੇ ਜੇ?
ਮੈਂ ਚੱਲਿਆ ਹਰਚੋਵਾਲ ਨੂੰ।
ਲੈ ਆਹ ਤੇ ਗੱਲ ਬਣ ਗਈ ਫਿਰ। ਜੇ ਤੁਸੀਂ ਹਰਚੋਵਾਲ ਚੱਲੇ ਜੇ ਨਾ, ਤੇ ਮੈਨੂੰ ਵੀਰ ਦਾ ਫੋਨ ਆਇਆ ਵਾ, ਤੇ ਮੈਨੂੰ ਪਿੰਡ ਲੈ ਜਾਓ।
ਉਹ ਮੇਰੀ ਗੱਲ ਸੁਣ ਲੈ, ਜੇ ਮੈਂ ਉਧਰ ਛਿੰਝੇ ਚੱਲਿਆ ਤੇ ਤਾਂ ਫਲਾਣੇ ਥਾਂ ਚੱਲ। ਮੈਂ ਨਹੀਂ ਉਹ ਕਦੇ ਖਾਣਾ, ਤੈਨੂੰ ਦੱਸਾਂ, ਚੁੱਪ ਕਰਕੇ ਅੰਦਰ ਵੜ ਜਾ, ਦਿਮਾਗ ਖਰਾਬ ਕਰਨ ਲੱਗੀ ਆ।
ਉਹ ਜੇ ਮੈਂ ਤੁਹਾਨੂੰ ਨਾ ਕਵਾਂ ਤੇ ਮੈਂ ਕਿਹਨੂੰ ਕਵਾਂ? ਚੱਲੋ ਹਾਂ ਮੇਰੇ ਨਾਲ, ਵੇਖ ਲਓ ਹਾਂ।
ਮੈਂ ਨਹੀਂ ਜਾਣਾ ਉੱਧਰ, ਰੁਪਈਏ ਦਾ ਵੀ ਦੇ ਤੇ ਬੱਸੇ ਬਹਿ ਜਾ।
ਉਹ ਮੈਂ ਬੱਸੇ ਜਾਂਦੀ ਚੰਗੀ ਲੱਗਣੀ ਆ? ਮੈਂ ਤੁਹਾਡੇ ਨਾਲ ਹੀ ਜਾਣਾ ਵਾ। ਤੁਸੀਂ ਹਰਚੋਵਾਲ ਜਾਣਾ, ਮੈਨੂੰ ਅੱਡੇ ਤੇ ਲਾ ਦਿਓ।
ਉਹ ਤੈਨੂੰ ਜਦੋਂ ਇੱਕ ਵਾਰੀ ਬੰਦਿਆਂ ਨੂੰ ਕਿਹਾ ਮੈਂ ਨਹੀਂ ਗਾ ਜਾਣਾ ਉੱਧਰ।
ਆਹ ਤੇ ਗੱਲ ਤੁਹਾਡੇ ਵਾਸਤੇ ਚੰਗੀ ਨੀ ਗੀ। ਵੇਖ ਲਓ, ਮੈਂ ਹੁਣੇ ਕੱਪੜੇ ਪਾ ਲੈਣੇ 5 ਮਿੰਟਾਂ ਦੇ ਵਿੱਚ ਵਿੱਚ, ਨਾਲ ਲੈ ਜਾਓ।
ਯਾਰ ਵੀਰ ਦਾ ਫੋਨ ਤੈਨੂੰ ਆਉਂਦਾ ਕਿੱਦਣ ਨੀਗਾ, ਮੈਨੂੰ ਇਹ ਗੱਲੋਂ ਦੱਸ। ਕਦੀ ਵੀਰ ਦਾ ਆ ਗਿਆ, ਕਦੀ ਭਰਜਾਈ ਦਾ ਆ ਗਿਆ, ਇਹਨਾਂ ਨੇ ਯਾਰ ਖਾ ਹੀ ਲਿਆ ਫੜ ਕੇ। ਇਸ ਤਰ੍ਹਾਂ ਕਰ, ਉੱਥੇ ਥਾਂ ਲੈ ਕੇ ਨਾ ਥੋੜਾ ਨਹਿਰ ਤੇ, ਤੇ ਉੱਥੇ ਕੋਠਾ ਪਾ ਲਈਏ। ਆ ਰੋਜ਼ ਦਾ ਕੰਮ ਗੱਡੀਆਂ ਕੱਢ ਦਾ ਮੁੱਕ ਜੇ।
ਹੁਣ ਤੁਸੀਂ ਕਿਹੜਾ ਮੈਨੂੰ ਸਪੈਸ਼ਲ ਲੈ ਕੇ ਜਾਣਾ ਵਾ? ਤੁਸੀਂ ਹਰਚੋਵਾਲ ਤੇ ਜਾਣਾ ਹੀ ਆ ਤੇ ਲੈ ਜਾਓ ਹਾਂ ਨਾਲ ਮੈਨੂੰ।
ਓ ਯਾਰ, ਤੇਰਾ ਦਿਮਾਗ ਖਰਾਬ ਆ। ਨਾਲੇ ਇੱਕ ਦੋਵਾਂ ਬੰਦਿਆਂ ਜਾਣਾ, ਬਹਿ ਕੇ ਚੰਗੀ ਲੱਗਦੀ ਵਿੱਚ?
ਮੈਂ ਜਾਣਾ ਵਾ ਤੁਹਾਡੇ ਨਾਲ, ਬੰਦਿਆਂ ਨੂੰ ਜਵਾਬ ਦੇ ਦਿਓ। ਆਹੋ,
ਜਵਾਬ ਦੇ ਦੇ ਇੱਥੇ, ਉਹ ਤੇ ਤੇਰੇ ਪਿੱਛੇ ਲਾ ਕੇ ਮੈਂ ਬੰਦਰ ਲੰਡਾ ਕਰਾ ਰਿਹਾ ਆਪਣਾ।
ਮੇਰੀ ਗੱਲ ਸੁਣੋ ਹਾਂ, ਵੇਖ ਲਓ, ਲੈ ਜਾਓ ਹਾਂ ਨਾਲ ਮੈਨੂੰ, ਫਿਰ ਕੀ ਆ?
ਯਾਰ ਤੈਨੂੰ ਸੁਣਦਾ ਨਹੀਂ ਇੱਕ ਵਾਰੀ?
ਆਹ ਵੇਖੋ, ਹੱਥ ਜੜਾ ਲਓ, ਲੈ ਜਾਓ ਮੈਨੂੰ, ਮੇਰਾ ਬੜਾ ਹੀ ਜੀ ਕਰਨ ਡਿਆ ਜਾਣ ਨੂੰ ਅੱਜ। ਮੈਂ ਨਹੀਂ ਗੱਲ ਕਰਦੀ ਕੋਈ, ਸਹੁੰ ਲੱਗੇ ਮੈਂ ਕੋਈ ਗੱਲ ਨਹੀਂ ਕਰਦੀ।
ਮੇਰੀ ਗੱਲ ਸੁਣ, ਉੱਥੇ ਅੱਗੇ ਸਿਆਪਾ ਥੋੜਾ ਪਿਆ ਵਾ, ਤੇ ਤੇਰੀ ਉੱਥੇ ਘਾਟ ਵਾ।
ਚੱਲ ਮੈਂ ਕੋਈ ਗੱਲ ਕਰੂੰਗੀ ਤੇ ਮੈਨੂੰ ਫੇਰ ਕਿਉਂ ਨਾ, ਮੈਂ ਕੁਛ ਨਹੀਂ ਬੋਲਦੀ ਜਾ ਕੇ, ਮੈਂ ਗੁੰਗੀ ਹੋ ਜਾਊਂਗੀ।
ਉਹ ਨਹੀਂ ਬੋਲਦੀ ਯਾਰ, ਤੇ ਤੂੰ ਬੋਲਣ ਤੋਂ ਬਿਨਾਂ ਰਹਿ ਨਹੀਂ ਸਕਦੀ। ਇੱਥੇ ਮੇਰੇ ਦੇ ਵਿੱਚ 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 ਤੂੰ ਤੇ ਜਾਂਦੇ ਉੱਥੇ ਅੱਗ ਡਾਹ ਦੇਣੀ ਆ ਤੇ।
ਉਹ ਨਹੀਂ ਡਾਉਂਦੀ ਅੱਗ, ਜਦੋਂ ਮੈਂ ਹੱਥ ਜੋੜਨ ਡਈ ਆ ਵੀ ਮੈਂ ਕੋਈ ਗੱਲ ਨਹੀਂ ਕਰਦੀ ਉੱਥੇ ਜਾ ਕੇ, ਮੈਨੂੰ ਅੱਜ ਲੈ ਜਾਓ ਨਾਲ ਆਪਣੇ।
ਯਾਰ ਮੈਨੂੰ ਯਕੀਨ ਨਹੀਂ ਉਹ ਤੇਰੇ ਤੇ।
ਉਹ ਬਾਬਾ ਵੇਖ ਲਓ ਹੁਣ ਫਿਰ, ਲੈ ਜਾਓ ਨਾਲ, ਫਿਰ ਕੀ ਆ? ਮੈਂ ਕਿਹਨੂੰ ਆਖਾਂ, ਤੁਹਾਨੂੰ ਹੀ ਕਹਿਣਾ ਵਾ, ਲੈ ਜਾਓ ਨਾਲ। ਮੈਂ ਨਹੀਂ ਕੋਈ ਗੱਲ ਕਰਦੀ, ਬਸ ਤੁਹਾਨੂੰ ਇਹੋ ਡਰ ਨਾਲ ਬੋਲਣਾ ਵਾ ਜਾ ਕੇ ਉੱਥੇ।
ਉਹ ਚੱਲ ਪਾਲਾ ਲੀੜੇ, ਪਾਲਾ ਲੀੜੇ ਫਿਰ।
ਮੈਂ ਨਹੀਂ ਬੋਲਦੀ। ਪਾਣਾ ਫਿਰ ਮੈਂ?
ਆ ਪਾਲਾ, ਛੇਤੀ ਕਰ ਲਾ। 5 ਮਿੰਟ ਲਾਈ, ਮੈਂ ਡੀਕਣਾ ਨਹੀਂ ਬਹੁਤਾ ਤੈਨੂੰ ਮੈਂ ਦੱਸਾਂ ਗੱਲ।
ਆ ਬਸ ਬਸ, ਪਾ ਲਏ ਕੱਪੜੇ ਮੈਂ।
ਮੂੰਹ ਜਿਹਾ ਚੁੱਕ ਕੇ ਆ ਜਾਂਦੀ ਆ, ਉੱਥੇ ਲੈ ਜਾ ਤੇ ਕਦੀ ਉੱਥੇ ਲੈ ਜਾ।
ਚੱਲ ਮਨਜਿੰਦਰ ਨੂੰ ਤਾਂ ਮੈਂ ਮਨਾ ਲਿਆ ਵਾ। ਭੂਆ ਦਾ ਕੀ ਇਰਾਦਾ ਸੀ, ਮੇਰੇ ਨਾਲ ਮੇਰੀ ਗੱਲ ਮੰਨਣੀ ਨਹੀਂ ਗੀ ਉਹਨੇ? ਲੈ ਦੱਸ, ਵਿਆਹ ਕਰਾਇਆ ਮੇਰੇ ਨਾਲ, ਉਹਨੇ ਮੇਰੀ ਨਹੀਂ ਮੰਨਣੀ ਤੇ ਕਿਹਦੀ ਮੰਨਣੀ ਆ? ਐਡੀ ਗੱਲ ਵਾ ਭਲਾ ਮੈਨੂੰ ਆਪਣੇ ਨਾਲ ਨਾ ਖੜਦਾ। ਵੇਖੀ ਜਦੋਂ ਮੈਂ ਜਾਣਾ ਵਾ ਨਾ ਨਾਲ, ਭੂਆ ਨੂੰ ਤਾਂ ਅੱਗ ਹੀ ਡਹਿ ਜਾਣੀ ਆ ਵੀ ਇਹ ਕਿੱਥੋਂ ਆ ਗਈ ਆ ਨਾਲ। ਕੋਈ ਗੱਲ ਨਹੀਂ, ਜਾਣਾ ਨਹੀਂ ਮੈਂ, ਮੇਰੇ ਨਹੀਂ ਪੇਕੇ ਉੱਥੇ, ਵੱਡੀ ਬਹੁਤੀ ਮੋਹਤਬਰ ਬਣੀ ਆ। ਆਹ ਕਿਹਦਾ ਫੋਨ ਆ ਗਿਆ ਵਾ? ਭਰਜਾਈ ਦਾ ਫੋਨ। ਹੈਲੋ, ਸਤਿ ਸ੍ਰੀ ਅਕਾਲ ਭਰਜਾਈ। ਹਾਂ, ਮੈਂ ਤਾਂ ਠੀਕ ਠਾਕ ਆ, ਤੂੰ ਸੁਣਾ, ਕੀ ਚੰਨ ਚਾੜਿਆ ਈ ਨਵਾਂ? ਅੱਛਾ ਅੱਛਾ, ਬਾਂਹ ਟੁੱਟ ਗਈ ਆ? ਹਾਏ ਮੈਂ ਮਰ ਜਾਂ। ਨਹੀਂ, ਮੈਨੂੰ ਪਹਿਲਾਂ ਹੀ ਪਤਾ ਲੱਗਣ ਡਿਆ ਸੀਗਾ, ਮਨਜਿੰਦਰ ਨੂੰ ਫੋਨ ਕੀਤਾ ਭੂਆ ਨੇ। ਆਹੋ, ਉਹ ਤੇ ਪੱਕਾ ਕਰਨ ਡਈ ਸੀ ਇਹਨੂੰ ਵੀ ਜੀਵਨ ਨੂੰ ਨਾਲ ਨਾ ਲੈ ਕੇ ਆਈ। ਉਹ ਤੇ ਮੇਰਾ ਦਿਮਾਗ ਕੰਮ ਕਰ ਗਿਆ ਵੀ ਕੋਈ ਨਾ ਕੋਈ ਗੱਲ ਉੱਥੇ ਹੋ ਗਈ ਆ। ਆਹੋ, ਨਹੀਂ ਮੈਂ ਮਨਜਿੰਦਰ ਨੂੰ ਮਨਾ ਲਿਆ ਵਾ, ਆਉਣ ਲੱਗੀ ਨਾਲ ਹੀ ਮੈਂ। ਆਹੋ, ਇਹ ਭੂਆ ਦਾ ਕੀ ਇਰਾਦਾ ਵਾ ਵੀ ਮੈਂ ਨਾ ਆਉਂਗੀ? ਹਾਂ, ਨਹੀਂ ਕੋਈ ਨਹੀਂ, ਜੇ ਹੁਣ ਟੁੱਟ ਹੀ ਗਈ ਹੈ ਤੇਰਾ ਕੀ ਕਸੂਰ ਆ? ਹਾਂ, ਕੋਈ ਗੱਲ ਨਹੀਂ, ਕਰੂੰਗੀ ਆਣ ਕੇ ਗੱਲ ਮੈਂ। ਪਤਾ ਕੀ ਗੱਲ ਆ, ਇਹ ਮੈਨੂੰ ਕਹਿੰਦਾ ਜਾ ਕੇ ਬੋਲੀ ਨਾ ਤੇ ਫੇਰ ਖੜਨਾ ਵਾ, ਤੇ ਬੋਲਣਾ ਤਾਂ ਮੈਂ ਹੈ ਹੀ ਆ, ਚੁੱਪ ਤਾਂ ਮੈਂ ਰਹਿ ਨਹੀਂ ਸਕਦੀ, ਠੀਕ ਵਾ ਨਾ? ਤੇ ਨਾਲੇ ਮੈਂ ਵੇਹਨੀ ਆ ਨਾ ਭੂਆ ਨੂੰ ਅੱਜ ਚੱਜ ਨਾਲ ਵੀ ਕੀ ਕਹਿੰਦੀ ਆ ਇਹ, ਜਿਹੜੀ ਚੋਰੀ ਚੋਰੀ ਇਹਨੂੰ ਫੋਨ ਕਰਨ ਡਈ ਆ ਵੀ ਤੂੰ ਆਵੀਂ ਤੇ ਇਹਨੂੰ ਨਾ ਲੈ ਕੇ ਆਵੀਂ, ਹੈਂ? ਵੇਖ ਕਿੱਥੋਂ ਤੱਕ ਵੱਧ ਗਈ ਆ।
ਆਹੋ, ਬਸ ਬਸ, ਤੂੰ ਫਿਕਰ ਨਾ ਕਰ ਭਾਬੀ, ਮੈਂ ਆਉਣ ਲੱਗੀ ਆ। ਠੀਕ ਆ ਨਾ? ਆਹੋ, ਕੋਈ ਨਹੀਂ, ਤੂੰ ਭਿਸਕ ਨਾ ਕੱਢੀ, ਕਿਸੇ ਨੂੰ ਨਾ ਦੱਸੀ। ਅੱਛਾ, ਵੀਰ ਨੇ ਵੀ ਤੈਨੂੰ ਕਿਹਾ ਕੁਛ? ਹਾਏ ਮੈਂ ਮਰ ਜਾਂ, ਹੱਥੀਂ ਪੈਣ ਤੱਕ ਗਿਆ ਵਾ। ਲੈ ਦੱਸ, ਇਹਦੇ ਵਾਲੀ ਤੇ ਹੱਦ ਹੀ ਹੋ ਗਈ ਕਿਤੇ, ਇਹਨੂੰ ਤੇ ਮੈਂ ਸਿੱਧਾ ਕਰਨੀ ਆ ਨਾਨਕੇ। ਮੁੰਡਾ? ਅੱਛਾ, ਮੁੰਡਾ ਵੀ ਬੋਲਦਾ ਵਾ। ਲੈ ਤੇਰੇ ਵੱਲ ਤੇ ਕੋਈ ਵੀ ਨਾ ਹੋਇਆ ਫਿਰ, ਤੇਰੀ ਗੱਲ ਕਿਹਨੇ ਕਰਨੀ ਆ? ਤੇਰੀ ਗੱਲ ਤੇ ਮੈਂ ਹੀ ਕਰਨੀ ਆ ਨਾ। ਕੋਈ ਨਹੀਂ, ਤੂੰ ਹੌਸਲਾ ਕਰ, ਮੈਂ ਆ ਗਈ ਓ। ਆਹੋ, ਆ ਗਈ ਆ ਗਈ, ਬਸ ਮੈਂ ਡੀਕ ਤੂੰ ਮੈਨੂੰ। ਕੱਪੜੇ ਮੈਂ ਪਾ ਲਏ ਆ। ਡਿਆ ਮਨਜਿੰਦਰ ਗੱਡੀ ਸਟਾਰਟ ਕਰਨ। ਆਹੋ, ਉਹਨੂੰ ਨਾ ਪਤਾ ਲੱਗੇ ਵੀ ਤੇਰਾ ਫੋਨ ਆਇਆ ਵਾ। ਚੱਲ ਠੀਕ ਆ, ਮੈਂ ਰੱਖਦੀ ਆ ਫੋਨ ਫਿਰ, ਹੈਂ। ਚੰਗਾ, ਸਤਿ ਸ਼੍ਰੀ ਅਕਾਲ। ਲੈ ਹੁਣ ਫੋਨ ਕਰਨ ਡਈ ਆ ਮੈਨੂੰ, ਜਦੋਂ ਸਾਰੀ ਗੱਲ ਦਾ ਪਤਾ ਲੱਗ ਗਿਆ। ਚੱਲ ਕੋਈ ਨਹੀਂ, ਜਾਨੀ ਆ ਮੈਂ ਵੀ ਨਾਲ। ਵੱਡੀ ਗੱਲ ਤਾਂ ਹੁਣ ਭੂਆ ਵਾ ਨਾ ਗਾੜੀ, ਭੂਆ ਨੇ ਵੇਖ ਕੇ ਤੇ ਮੈਨੂੰ ਉਦਾਂ ਹੀ ਮੱਚ ਜਾਣਾ ਵਾ ਵੀ ਮੈਂ ਤੈਨੂੰ ਸੱਦਿਆ ਨਹੀਂ ਤੇ ਇਹ ਕਿੱਧਰੋਂ ਆ ਗਈ। ਨਾਲੇ ਲੱਗ ਜੂਗਾ ਪਤਾ ਉਹਨੂੰ ਵੀ ਮੇਰੀ ਕਿੰਨੀ ਕੁ ਚੱਲਦੀ ਆ।